ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਬਹੁਤ ਜ਼ਿਆਦਾ ਸੋਹਣੇ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। ਸੂਟ ਨੇ ਜਿਹੜੇ ਅੱਜ ਵਾਲੇ ਰਹਿਣ ਵਾਲੇ ਨੇ, ਸ਼ਾਲ ਸੂਟ ਰਹਿਣ ਵਾਲੇ ਨੇ। ਇਹਨਾਂ ਦੀ ਆਪਾਂ ਵੀਡੀਓ ਵੀ ਪਹਿਲਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣਾ ਦੂਸਰਾ ਚੈਨਲ ਹੈਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਨੂੰ ਵੀ ਸਬਸਕ੍ਰਾਈਬ ਕਰਿਓ। ਇਹ ਸੂਟਾਂ ਦੀ ਆਪਾਂ ਵੀਡੀਓ, ਇਦਾਂ ਦੇ ਸੂਟਾਂ ਦੀ ਵੀਡੀਓ ਆਪਾਂ ਕਈ ਵਾਰੀ ਦੂਸਰੇ ਚੈਨਲ ਤੇ ਲਾਈ ਹੈ ਰਾੜਾ ਸਾਹਿਬ ਬੁਟੀਕ ਹਾਊਸ ਤੇ, ਕਿਉਂਕਿ ਇਹ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ, ਲੂੰ ਇਹਦੇ ਤੇ ਬਿਲਕੁਲ ਨਹੀਂ ਆਉਂਦਾ ਹੈਗਾ। ਆਪਾਂ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਸਟੱਫ ਆ, ਕਿੱਦਾਂ ਦੇ ਸ਼ਾਲ ਨੇ, ਕਿੱਦਾਂ ਦੀ ਡਿਜ਼ਾਈਨਿੰਗ ਹੈਗੀ ਇਹਨਾਂ ਦੀ। ਲਾਸਟ ਈਅਰ ਵੀ ਆਪਾਂ ਬਹੁਤ ਜ਼ਿਆਦਾ ਇਹ ਵਾਲੇ ਸੂਟ ਸੇਲ ਕੀਤੇ ਨੇ, ਲਾਸਟ ਸਰਦੀ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਇਆ ਇਹ ਵਾਲੇ ਸੂਟਾਂ ਦਾ। ਪਿਓਰ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਨੇ ਗਰਮ 'ਚ। ਪਹਿਲੇ ਆਪਣੇ ਕੋਲੇ ਕਲਰ ਹੈਗਾ ਗ੍ਰੇ, ਪਹਿਲਾਂ ਗ੍ਰੇ ਕਲਰ ਦਾ ਸੂਟ ਹੈਗਾ। ਆਹ ਵਾਲੀ ਇਹਦੀ ਨੈਕ ਤੇ ਆਉਣੀ ਆ ਪੱਟੀ, ਆਹ ਵਾਲੇ ਇਹਦੇ ਫਲਾਵਰ ਬਣੇ ਹੋਏ ਨੇ, ਘੇਰੇ ਦੇ ਉੱਤੇ ਆਉਣਗੇ। ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ। ਜਿਹੜੇ ਸ਼ਾਲ ਨੇ ਨਾ ਇਹਨਾਂ ਨਾਲ ਉਹ ਕੰਟਰਾਸਟ ਰੱਖੇ ਹੋਏ ਨੇ, ਨਾਲ ਦੇ ਨਹੀਂ ਹੈਗੇ। ਜਿੱਦਾਂ ਦੇ ਵਿੱਚ ਡਿਜ਼ਾਈਨਿੰਗ ਆ ਉਦਾਂ ਦੇ ਸ਼ਾਲ ਰੱਖੇ ਹੋਏ ਨੇ। ਦੇਖ ਸਕਦੇ ਹੋਗੇ ਤੁਸੀਂ, ਸ਼ਾਲ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਰਹਿਣ ਵਾਲਾ ਉਹ ਆਨਲਾਈਨ ਰਹਿਣ ਵਾਲਾ ਗਾ। ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰਨਾ, ਆਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਅਗਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਜਾਮਨੀ ਜਿਹਾ ਸ਼ੇਡ ਤੇ ਆ ਗਿਆ। ਆਪਾਂ ਸਾਰਿਆਂ ਨਾਲੋਂ ਜ਼ਿਆਦਾ ਜਾਂ ਤਾਂ ਮਸਲੀਨ ਦੁਪੱਟੇ ਨਾਲ ਵੀਡੀਓ ਲਾਉਂਦੇ ਹੁੰਦੇ ਆ, ਉਹਦੇ 'ਚ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਆ ਰਿਹਾ, ਉਹ ਵੀ ਸਟੱਫ ਬਹੁਤ ਜ਼ਿਆਦਾ ਵਧੀਆ ਗਾ। ਜਾਂ ਆਪਾਂ ਆਹ ਵਾਲਾ ਡਿਜ਼ਾਈਨ ਲਾਉਂਦੇ ਹੁੰਦੇ ਆਂਗੇ, ਇਹਦੇ 'ਚ ਵੀ ਆਪਾਂ ਨੂੰ ਲਾਸਟ ਈਅਰ 'ਚ ਵੀ ਬਹੁਤ ਵਧੀਆ ਰਿਸਪੌਂਸ ਆਇਆ, ਇਸ ਵਾਰ ਵੀ ਬਹੁਤ ਵਧੀਆ ਆ ਰਿਹਾ, ਕਿਉਂਕਿ ਇਹ ਸਟੱਫ ਖਰਾਬ ਬਿਲਕੁਲ ਨਹੀਂ ਆਉਂਦਾ ਹੈ ਹੁੰਦਾ ਹੈਗਾ। ਇੱਕ ਜਿਹੜੇ ਸਰਦੀਆਂ ਦਾ ਸਾਰਿਆਂ ਨਾਲੋਂ ਵੱਡਾ ਹੁੰਦਾ ਗਾ ਕੱਪੜਿਆਂ ਦਾ ਕੰਮ, ਇਹਦੇ 'ਤੇ ਨਾ ਲੂੰ ਬਹੁਤ ਜ਼ਿਆਦਾ ਆਉਂਦੇ ਨੇ, ਇਸ ਲਈ ਦੇਖ ਕੇ ਲਾਉਣਾ ਪੈਂਦਾ ਵੀ ਕਿੱਦਾਂ ਦਾ ਸਟੱਫ ਆਪਾਂ ਲਾਈਏ, ਕਿੱਦਾਂ ਦਾ ਨਾ ਲਾਈਏ। ਆਪਾਂ ਨੂੰ ਇੱਦਾਂ ਹੁੰਦਾ ਗਾ ਵੀ ਭੈਣਾਂ ਨੇ ਪੈਸੇ ਵੀ ਲਾਉਣੇ ਨੇ ਤੇ ਉਹਨਾਂ ਦੇ ਵੇਸਟ ਵੀ ਨਾ ਜਾਣ। ਡਿਜ਼ਾਈਨਿੰਗ ਇਹਦੀ ਸੇਮ ਹੈਗੀ, ਚੈੱਕ ਕਰ ਸਕਦੇ ਹੋ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ ਤੇ ਕੰਟਰਾਸਟ ਰੱਖਿਆ ਹੋਇਆ ਸ਼ਾਲ। ਇਹਨਾਂ ਦਾ ਅੱਜ ਵਾਲੇ ਸੂਟਾਂ ਦਾ ਰੇਟ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਵਿਦ ਸ਼ਿਪਿੰਗ।
ਸੋਲਾਂ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆ। ਲੈਂਥ ਪਨਾ ਸਾਰਾ ਕੁਝ ਚੈੱਕ ਕਰ ਸਕਦੇ ਹੋ, ਕਿਉਂਕਿ ਜਿੱਦਾਂ ਜਿੱਦਾਂ ਦੀ ਗੱਲਬਾਤ ਹੋਊ, ਜਿੱਦਾਂ ਦਾ ਕੱਪੜਾ ਹੋਊਗਾ, ਆਪਾਂ ਸਾਰਾ ਵੀਡੀਓ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆਂਗੇ। ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਆਪਾਂ ਓਲੇ 'ਚ ਰੱਖ ਕੇ ਤੁਹਾਨੂੰ ਕੁਛ ਨਹੀਂ ਭੇਜਾਂਗੇ। ਅਗਲਾ ਜਿਹੜਾ ਕਲਰ ਆ ਗਿਆ, ਉਹ ਆ ਗਿਆ ਆਪਣੇ ਕੋਲੇ ਬੋਟਲ ਗ੍ਰੀਨ। ਸੇਮ ਕਲਰ ਹੈਗਾ, ਡਿਜ਼ਾਈਨ ਆ, ਸੋਲ ਕੰਟਰਾਸਟ ਹੈਗਾ, ਪਲੇਨ ਬਾਟਮ ਆਗੀ। ਸੋਲ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਸੋਲ ਲੱਗੇ ਹੋਏ ਨੇ ਇਹਨਾਂ ਨੂੰ। ਅਗਲਾ ਜਿਹੜਾ ਇਹਦੇ ਵਿੱਚ ਆਪਣੇ ਕੋਲੇ ਕਲਰ ਆ ਗਿਆ, ਉਹ ਆ ਗਿਆ ਮਸਟਰਡ ਕਲਰ। ਇਹਦੀ ਥੋੜੀ ਜਿਹੀ ਡਿਜ਼ਾਈਨਿੰਗ ਦਾ ਫਰਕ ਹੈਗਾ। ਇਹ ਮਸਟਰਡ ਕਲਰ ਦਾ ਸੂਟ ਹੈਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਸੋਲ, ਬਹੁਤ ਜ਼ਿਆਦਾ ਸੋਹਣਾ ਜਿਹਾ ਸੋਲ ਰੱਖਿਆ ਹੋਇਆ ਇਹਦੇ ਨਾਲ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਆਪਾਂ ਤੁਹਾਨੂੰ ਸੂਟ ਦਿਖਾਏ ਨੇ ਸ਼ਾਲਾਂ ਨਾਲ। ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰਨਾ ਤਾਂ ਕਰ ਸਕਦੇ ਹੋਗੇ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ। ਆਪਣੀ ਕੋਸ਼ਿਸ਼ ਹੈਗੀ ਕੱਲ੍ਹ ਨੂੰ ਆਪਾਂ ਲਾਵਾਂਗੇ ਰਾਮਟੈਕਸ ਦੇ ਸੂਟ ਜਿਹੜੇ ਆਪਾਂ ਨੇ ਵਰਕ ਕਰਵਾਏ ਨੇ। ਚਲੋ ਜੀ, ਵਧੀਆ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।